ਆ ਮੇਰੇ ਵਿਆਹ ਦੀ ਕਾਪੀ ਮੈਰਿਜ ਰਜਿਸਟਰਡ ਹੋਈ, ਮੇਰੀ ਕੋਰਟ ਮੈਰਿਜ ਹੋਈ ਸੀ ਪਹਿਲਾਂ, ਹੁਣ ਮੇਰੀ ਮੈਰਿਜ ਰਜਿਸਟਰਡ ਹੋਈ ਹੋਈ ਹੈ। 3 ਸਾਲ ਦਾ ਮੇਰਾ ਬੇਟਾ ਜੇ, ਅੱਜ ਦੂਜਾ ਵਿਆਹ ਇਹ ਕਰਾ ਰਿਹਾ ਮੋਗੇ ਇੱਥੇ ਔਰਬਿਟ ਪੈਲੇਸ ਵਿੱਚ, ਬਿਨਾਂ ਦੱਸੇ, ਬਿਨਾਂ ਇੰਟੀਮੇਸ਼ਨ ਦੇ।
ਕੌਣ, ਕੀ ਨਾਮ ਹੈ ਇਹਦਾ?
ਆਕਾਸ਼ ਮਹਿਤਾ।
ਕਦੋਂ ਹੋਈ ਸੀ ਮੈਰਿਜ ਤੁਹਾਡੀ?
2020 ਵਿੱਚ ਹੋਈ ਜੇ, 10 ਅਕਤੂਬਰ, 10 ਨਵੰਬਰ।
ਕਿੰਨੇ ਸਾਲ ਦਾ ਬੇਟਾ?
3 ਸਾਲ ਦਾ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਹੀ ਰਿਸ਼ਤੇਦਾਰੀ 'ਚ ਹੀ ਫੋਨ ਆਇਆ ਇਹਨਾਂ ਦਾ ਅੱਜ ਵੀ ਇੱਥੇ ਅੰਦਰ ਵਿਆਹ ਰਚਾਂਦਾ ਪਿਆ, ਲਾਵਾਂ ਫੇਰੇ ਲਈ ਜਾਂਦਾ, ਆ ਜਾ।
ਆ ਮੇਰਾ ਬ੍ਰਦਰ ਹੈ ਜੀ, ਆ ਜੋਨੀ ਸੁਖਦੇਵ ਅਬਰੋਲ। ਇਹ ਇਹਦੀ ਮੈਰਿਜ ਐਨਵਰਸਰੀ, ਅਸੀਂ ਫੰਕਸ਼ਨ ਕਰਨ ਆਏ ਸੀਗੇ। ਇਹ ਜਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲਈਏ, ਇਹ ਲੁੱਟਦੀ ਪੈਸੇ। ਇਹ ਪਤਾ ਨਹੀਂ ਕੌਣ ਹੈ ਜੀ। ਇਹ ਗੁਰੂ ਸਾਤੋਂ ਆਈ ਹੋਈ, ਫਿਰੋਜ਼ਪੁਰ ਸ਼ਹਿਰ 'ਚ ਰਹਿੰਦੀ ਹੈ। ਚਾਰ ਕੇ ਪੰਜ ਨੇ ਵਿਆਹ ਜਾਲੀ ਕਰਾਏ ਹੋਏ ਆ। ਇਦਾਂ ਹੀ ਕਰਦੀ ਏ, ਕਿਸੇ ਨੂੰ ਝਾਂਸਾ ਦਿੰਦੀ ਏ, ਛੋਟੇ ਛੋਟੇ ਮੁੰਡਿਆਂ ਨੂੰ ਫਸਾਉਂਦੀ ਏ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਵੀ ਮੇਰੇ ਤੇਰੇ ਨਾਲ ਵਿਆਹ ਹੋ ਗਿਆ, ਵਿਆਹ ਹੋ ਗਿਆ। ਏਦਾਂ ਕਰਕੇ ਪੈਸੇ ਲੁੱਟਦੀ ਏ। ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ, 10 ਲੱਖ ਰੁਪਈਆ ਦਿਓ। ਸਾਨੂੰ ਕਹਿੰਦੀ 10 ਲੱਖ ਰੁਪਈਆ ਦਿਓ, ਨਹੀਂ ਤਾਂ ਤੁਹਾਡੇ ਹਰੇਕ ਫੰਕਸ਼ਨ 'ਚ ਆਵਾਂਗੀ ਮੈਂ। ਦੱਸੋ
ਜਿਹੜੇ ਇਹਨਾਂ ਕੋਲ ਮੈਰਿਜ ਸਰਟੀਫਿਕੇਟ ਆ, ਉਹ ਕੀ ਹੈ ਜੀ?
ਭਾਜੀ, ਸਭ ਕੁਝ ਜਾਲੀ ਬਣਾਇਆ, ਸਭ ਕੁਝ। ਅੱਜ ਕੱਲ AI ਦਾ ਜ਼ਮਾਨਾ ਹੈ, ਜੋ ਕੁਝ ਮਰਜ਼ੀ ਤੁਸੀਂ ਬਣਾ ਸਕਦੇ ਹੋ।
ਤੇ ਫੋਟੋਆਂ ਤਾਂ ਨਹੀਂ ਜਾਲੀ ਬਣ ਸਕਦੀਆਂ ਜੀ?
ਭਾਜੀ, ਕਿਹੜੀ ਫੋਟੋ, ਕਿਹੜੀ ਫੋਟੋ ਤੁਸੀਂ ਜਾਲੀ ਬਣਵਾਣੀ ਹੈ ਭਾਜੀ?
ਬਣ ਜਾਏਗਾ।
ਸਭ ਕੁਝ ਜਾਲੀ ਬਣਿਆ ਹੋਇਆ।
ਮੰਤਰੀ ਦੀ ਬਣ ਜਾਂਦੀ ਆ।
ਹਾਂ, ਅੱਜ ਕੱਲ ਤੁਸੀਂ ਤਾਂ ਮੀਡੀਆ ਤੇ ਰਹਿੰਦੇ ਹੋ, ਤੁਸੀਂ ਮੀਡੀਆ ਤੇ ਰਹਿੰਦੇ ਹੋ, ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ। ਹਾਂਜੀ, ਇੱਥੇ ਕੋਈ ਵਿਆਹ ਨਹੀਂ ਹੋ ਰਿਹਾ।
ਕੋਈ ਮੈਰਿਜ ਨਹੀਂ।
ਆ ਮੇਰੇ ਭਰਾ ਦੀ ਮੈਰਿਜ ਐਨਵਰਸਰੀ ਹੈ 4 ਦਸੰਬਰ ਦੀ। ਇਹ ਜਨਾਨੀ ਦਾ ਕੰਮ ਹੀ ਇਹ ਹੈ ਜੀ।
ਬੜੀ ਬੜੀ ਮਿਹਰਬਾਨੀ।
ਇਹ ਲੋਕਾਂ ਕੋਲੋਂ ਪੈਸੇ ਲੁੱਟਦੀ ਏ, ਸਾਰੇ ਸ਼ਹਿਰ 'ਚ ਪੁੱਛ ਸਕਦੇ ਹੋ ਤੁਸੀਂ। ਇਹਦਾ ਪਾਰਲਰ ਸੀਗਾ, ਇਹ ਪਾਰਲਰ ਤੇ ਬਸ ਜਿਹੜਾ ਮੁੰਡਾ ਆ ਜਾਂਦਾ ਉਹਨੂੰ ਫਸਾ ਲੈਂਦੀ ਏ। ਇਹ ਵੱਡੇ ਵੱਡੇ ਬੰਦਿਆਂ ਨਾਲ ਐਵੇਂ ਕਰ ਚੁੱਕੀ ਹੈ ਜੀ, ਸਾਰਾ ਸ਼ਹਿਰ ਜਾਣਦਾ ਹੈ।
ਐਸਾ ਮੇਰਾ ਨਾਮ ਸੁਖਦੇਵ ਅਬਰੋਲ ਹੈ।
ਕਿਹੜਾ ਪਿੰਡ ਹੈ ਜੀ?
ਫਿਰੋਜ਼ਪੁਰ ਸ਼ਹਿਰ ਤੋਂ ਹੈ ਜੀ। ਅਸੀਂ ਇੱਥੇ
ਇਹ ਤਾਂ ਦੋਸ਼ ਲੱਗ ਰਹੇ ਨੇ ਉਹ ਲੜਕੀ ਲੈ ਕੇ ਆਈ ਆ ਕੋਈ।
ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਨਾ ਅਸੀਂ ਇਹਨੂੰ ਜਾਣਦੇ ਆ। ਮੇਰੀ ਮੈਰਿਜ ਐਨਵਰਸਰੀ ਹੈ, ਅਸੀਂ ਇੱਥੇ ਪਾਰਟੀ ਕੀਤੀ ਸੀ ਮੇਰੀ ਮੈਰਿਜ ਐਨਵਰਸਰੀ। ਅਸੀਂ ਉਹ ਪਾਰਟੀ ਕਰ ਰਹੇ ਹਾਂ, ਸਾਡੀ ਪਾਰਟੀ ਨੂੰ ਖਰਾਬ ਕੀਤਾ ਜਾ ਰਿਹਾ ਬਿਨਾਂ ਗੱਲ ਤੋਂ, ਨਾ ਕੋਈ ਗੱਲ ਹੈ ਨਾ ਬਾਤ ਹੈ, ਕੋਈ ਚੱਕਰ ਨਹੀਂ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਬਾਤ ਨਹੀਂ।
ਤੁਹਾਨੂੰ ਪ੍ਰੂਫ ਹੈ ਇਹਦੀ ਮੈਰਿਜ ਐਨਵਰਸਰੀ ਦਾ ਅੱਜ? ਫਿਰ ਤੁਹਾਨੂੰ ਮਰ ਜਾਏਗੇ।
ਇਹਨਾਂ ਨੇ
ਉਹ ਚੱਜ ਦਾ
4 ਦਸੰਬਰ।
ਕੋਈ ਚੱਕਰ ਨਹੀਂ, ਦੇਖ ਲਓ ਤੁਸੀਂ।
ਜਨਾਨੀਆਂ ਵਾਲਾ।
ਹਾਂਜੀ ਹਾਂਜੀ।
ਇੱਕ ਇੱਕ ਚੁੱਪ ਕਰ।
ਬੰਦਿਆਂ ਵਾਲਾ ਜਵਾਕ ਨੂੰ ਫਸਾ ਕੇ
4 ਦਸੰਬਰ 2005 ਦੀ ਮੇਰੀ ਮੈਰਿਜ ਹੋਈ ਹੈ। ਅੱਜ 4 ਦਸੰਬਰ ਹੈ ਤੇ ਅਸੀਂ ਆਪਦੀ ਪਾਰਟੀ ਕਰਨ ਆਏ ਸੀਗੇ ਇੱਥੇ, ਮੇਰੀ ਮੈਰਿਜ ਐਨੀਵਰਸਰੀ, ਤੇ ਸਾਨੂੰ ਬਿਲਕੁਲ ਬਿਨਾਂ ਗੱਲ ਤੋਂ ਖਰਾਬ ਕੀਤਾ ਜਾ ਰਿਹਾ ਮੇਰੇ।
ਨਹੀਂ, ਫਿਰੋਜ਼ਪੁਰ ਦੀ।
ਅੱਜ ਇੱਥੇ ਪਹੁੰਚੇ ਹੋ ਮੋਗੇ, ਕੀ ਗੱਲਬਾਤ ਹੋਈ ਹੈ?
ਮੇਰਾ ਹੀ ਹਸਬੈਂਡ ਦੂਜਾ ਵਿਆਹ ਕਰਾਂਦਾ ਪਿਆ ਬਿਨਾਂ ਤਲਾਕ ਤੋਂ, ਬਿਨਾਂ ਕਿਸੇ ਇੰਟੀਮੇਸ਼ਨ ਤੋਂ, ਝੂਠ ਬੋਲ ਕੇ ਪਰਸੋਂ ਮੈਨੂੰ ਘਰੋਂ ਆਇਆ।
ਕਿੰਨੀ ਸਾਲ ਉਮਰ ਆ ਉਹਨਾਂ ਦੀ ਤੇ ਕਿੰਨੀ ਜਿਹੜੀ ਆ ਮੈਰਿਜ ਨੂੰ ਹੋ ਗਿਆ ਟਾਈਮ?
ਇਹ 30 ਸਾਲ ਦੇ ਹੋ ਗਿਆ ਹੀ, 6 ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ 10 ਨਵੰਬਰ ਨੂੰ।
ਬੇਟਾ ਵੀ ਹੈ ਤੁਹਾਡੇ?
ਹਾਂਜੀ, 3 ਸਾਲ ਦਾ ਮੇਰਾ ਬੇਟਾ ਜੀ।
ਕੀ ਲਵ ਮੈਰਿਜ ਹੋਈ ਸੀ, ਅਰੇਂਜ ਸੀ?
ਹਾਂਜੀ, ਲਵ ਮੈਰਿਜ ਹੋਈ ਸੀ। ਹੁਣ ਵੀ ਇਹ ਦੂਜਾ ਵਿਆਹ ਵੀ ਲਵ ਮੈਰਿਜ ਨਾਲ ਹੀ ਕਰਾ ਰਿਹਾ, ਇਹ ਰੋਜ਼ ਹੀ ਲਵ ਕਰਦਾ ਜੇ, ਇਹਦਾ ਕੰਮ ਹੀ ਇਹੀ ਹੈ ਲਵ ਕਰਨਾ ਇਹਦਾ।
ਜੇ ਤੁਹਾਡਾ ਕੋਈ ਘਰੇ ਤੁਹਾਡੀ ਠੀਕ ਬਣਦੀ ਸੀ, ਕੋਈ ਦਿੱਕਤ ਚੱਲਦੀ?
ਹਾਂਜੀ ਹਾਂ, ਪਰਸੋਂ ਮੇਰੇ ਕੋਲੋਂ ਆਇਆ ਹਜੇ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ,
ਅੱਛਾ, ਕੋਈ ਦਿੱਕਤ ਨਹੀਂ।
ਇਕੱਠੇ ਰਹਿੰਦੇ ਹੋ?
ਇਕੱਠੇ ਰਹਿ ਰਹੇ ਹਾਂ ਅਸੀਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਅੱਜ ਵਿਆਹ ਕਰਾ ਰਹੇ?
ਮੈਨੂੰ ਹੀ ਇਹਨੇ ਰਿਸ਼ਤੇਦਾਰੀ ਚ ਹੀ ਬਸ, ਆਪਾਂ ਨਾਮ ਨਹੀਂ ਦੱਸ ਸਕਦੇ
ਮਾਤਾ ਪਿਤਾ ਨਾਲ ਰਹਿੰਦੇ ਆ?
ਇਹਨਾਂ ਦੇ। ਹਾਂਜੀ ਹਾਂ, ਇਹਨਾਂ ਦੇ ਨਾਲ ਹੀ ਨੇ।
ਨਹੀਂ ਤਾਂ
ਕੋਈ ਤੁਹਾਡੇ ਕੋਲੇ ਸਬੂਤ ਹੋਣ ਵਿਆਹ ਦੇ, ਕੀ ਕੀ ਹੈ ਤੁਹਾਡੇ ਕੋਲੇ?
ਮੇਰੇ ਕੋਲੇ ਕੋਰਟ ਮੈਰਿਜ ਰਜਿਸਟਰਡ ਹੋਈ ਹੋਈ ਮੈਰਿਜ ਹੈ, ਮੰਦਰ ਦੀਆਂ ਫੋਟੋਆਂ ਨੇ ਮੇਰੇ ਕੋਲੇ ਜਿੱਥੇ ਅਸੀਂ ਵਿਆਹ ਕਰਾਇਆ। ਮੇਰੇ ਕੋਲੇ ਮੇਰਾ ਬੇਟਾ ਏ, ਲਾਈਵ ਖੜਾ ਹੋਇਆ ਮੇਰਾ ਬੇਟਾ ਮੇਰੇ ਕੋਲ।
ਕੀ ਕੀ ਲੱਗਦਾ ਕਿਉਂ ਇਹ ਕੰਮ ਕੀਤਾ ਉਹਨਾਂ ਨੇ?
ਬਸ ਬਸ ਕਹਿੰਦਾ ਮੇਰੀ ਮਰਜ਼ੀ, ਕਹਿੰਦਾ ਮੈਨੂੰ ਕੋਈ ਤੇਰੇ ਤਲਾਕ ਦੀ ਲੋੜ ਨਹੀਂ, ਕਹਿੰਦਾ ਕੋਈ ਮੈਨੂੰ ਤੇਰੀ ਲੋੜ ਨਹੀਂ, ਸਾਡੇ ਕੋਲ ਇੰਨਾ ਕੁਛ ਹੈਗਾ ਅਸੀਂ।
ਤੇ ਪਹਿਲਾਂ ਪਹਿਲਾਂ ਗੱਲ ਹੋਈ ਹੈ ਤੁਹਾਡੀ ਇਸ ਬਾਰੇ?
ਹਾਂ, ਕੱਲ ਜਦੋਂ ਫੋਨ ਤੇ ਗੱਲ ਕੀਤੀ ਮੇਰੇ ਨਾਲ ਲਾਸਟ ਫੇਸਬੁੱਕ ਤੇ, ਮੈਨੂੰ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਤੇਰੇ ਨਾਲ ਤਲਾਕ ਲੈਣ ਦੀ, ਮੈਂ ਇਵੇਂ ਵਿਆਹ ਕਰਾ ਸਕਦਾ।
ਨਹੀਂ, ਤੁਹਾਨੂੰ ਦੱਸਤਾ ਸੀਗਾ ਵਿਆਹ ਕਰਾਉਣ ਚੱਲਿਆ?
ਹਾਂ, ਮੈਂ ਵਿਆਹ ਕਰਾਉਣ ਨਹੀਂ, ਇਹ ਨਹੀਂ ਕਿਹਾ ਵੀ ਅੱਜ ਕਰਾਉਣਾ, ਉਂਝ ਮੈਨੂੰ ਇਹਨੇ ਧਮਕੀ ਦੇਤੀ ਸੀ ਵੀ ਮੈਂ ਕਰਾ ਸਕਦਾ, ਤੂੰ ਕਰ ਲੈ ਜੋ ਕਰਨਾ।
ਪਹਿਲਾਂ ਕੋਈ ਇਹਦੇ ਮੈਸੇਜ ਕੋਈ ਪੜੇ ਗਏ ਹੋਣੇ, ਫੋਨ ਫੜਿਆ ਗਿਆ ਹੋਵੇ, ਪਤਾ ਲੱਗਿਆ ਤੁਹਾਨੂੰ ਸ਼ੱਕ ਹੋਈ ਹੋਵੇ?
ਤੁਹਾਨੂੰ ਕੋਈ ਸ਼ੱਕ ਹੋਈ ਹੋਵੇ
ਆ 10 ਕੁ ਦਿਨ ਪਹਿਲਾਂ ਹੀ ਪਤਾ ਲੱਗਿਆ ਇਸ ਕੁੜੀ ਬਾਰੇ, ਇਹਦੇ ਨਾਲ ਵੀ ਲਵ ਹੀ ਇਹਦਾ।
ਕਿੱਥੋਂ ਦੀ ਰਹਿਣ ਵਾਲੀ ਕੁੜੀ? ਕਿੱਥੋਂ ਦੀ ਰਹਿਣ ਵਾਲੀ ਕੁੜੀ?
ਉਹ ਵੀ ਫਿਰੋਜ਼ਪੁਰ ਦੀ, ਮੇਰੇ ਘਰ ਦੇ ਪਿਛਲੇ ਪਾਸੇ ਹੀ ਰਹਿੰਦੀ ਪਈ ਜੇ, ਕਾਲਗੜ੍ਹ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਰਹਿ ਰਹੀ, ਕਮੋਵਾਂ ਦੀ ਕੁੜੀ ਜੇ।
ਲੜਕੀ ਨਾਲ
ਗੁਰਮੀਤ ਸਿੰਘ ਇਹਦੇ ਪਾਪਾ ਦਾ ਨਾਮ ਜੇ, ਠੀਕ ਹੈ। ਵੀਨਾ ਰਾਣੀ ਇਹਦੀ ਮਾਂ ਦਾ ਨਾਮ ਹੈ, ਯਸ਼ਮੀਨ ਕੌਰ ਇਹਦੀ ਵਾਈਫ ਦਾ ਨਾਮ ਹੈ, ਜਿਹੜੀ ਉਹਨੇ ਦੂਜਾ ਵਿਆਹ ਕਰਾਂਦਾ ਪਿਆ।
ਪਹਿਲਾਂ ਕੋਈ ਪਰਿਵਾਰਕ ਰਿਲੇਸ਼ਨ ਸੀਗੇ ਤੁਹਾਡੇ?
ਨਹੀਂ,
ਲੱਗਦਾ ਨਹੀਂ ਕਿ ਇਦਾਂ ਲੜਕੀਆਂ ਨਾਲ ਕਰਨਾ ਗੁਨਾਹ ਹੈ ਬਈ ਇੱਕ ਲੜਕੀ ਨਾਲ ਧੋਖਾ ਕਰਨਾ?
ਬਿਲਕੁਲ ਗੁਨਾਹ ਹੈ। ਹਾਂ ਬਿਲਕੁਲ, ਇਹ ਅੱਜ ਇਹਦੀ ਪਾਵਰ ਵੱਧਦੀ ਪਈ ਹੈ, ਇਹ ਤਾਂ ਸਾਰਾ ਪੰਜਾਬ ਇਹਨਾਂ ਕੰਮਾਂ ਨੂੰ ਹੋ ਜਾਏਗਾ।
ਨਹੀਂ, ਉਹਨੂੰ ਪਤਾ ਹੀ ਲੜਕੀ ਨੂੰ? ਲੜਕੀ ਨੂੰ ਪਤਾ ਸੀਗਾ ਵੀ ਤੁਹਾਡਾ ਵਿਆਹ ਹੋਇਆ ਉਹਦਾ?
ਸਭ ਪਤਾ ਜੇ।
ਪਤਾ ਜੀ ਕੁੜੀ
3 ਦਿਨ ਪਹਿਲਾਂ ਕੁੜੀ ਨਾਲ ਮੇਰੀ ਬਹੁਤ ਬਹਿਸ ਹੋਈ WhatsApp ਤੇ, ਮੈਂ ਕਿਹਾ ਤੂੰ ਹਟ ਜਾ, ਉਹਦਾ ਬੇਟਾ ਵੀ ਹੈ ਮੈਂ ਵੀ ਆ। ਉਹ ਕਹਿੰਦੀ ਤੂੰ ਕਰ ਲੈ ਜੋ ਕਰਨਾ।
ਤੇ ਉਹਦੇ ਮਾਂ ਪਿਓ ਸਹਿਮਤ ਉਹਦੇ ਨਾਲ?
ਮਨ ਮਾਂ ਪਿਓ ਸਹਿਮਤ ਨੇ, ਕੁੜੀ ਵਾਲੇ ਮਾਂ ਪਿਓ ਅੰਦਰ ਬੈਠੇ ਹੋਏ ਨੇ।
ਉਹਨਾਂ ਤੁਹਾਡੇ ਸੱਸ ਸਹੁਰਾ ਵੀ ਸਹਿਮਤ ਨੇ?
ਹਾਂਜੀ ਹਾਂ, ਸਾਰੇ ਅੰਦਰ ਰਲ ਰਲ ਕੇ ਮੇਰੇ ਤੋਂ ਚੋਰੀ ਆਏ ਨੇ ਸਾਰੇ।
ਸਹਿਮਤ ਹੈ ਤਾਂ ਵਿਆਹ ਹੋ ਰਿਹਾ ਨਾ ਜੀ।
ਤੁਸੀਂ ਆਪ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵੀ ਫਿਰੋਜ਼ਪੁਰ ਦੀ।
ਫਿਰੋਜ਼ਪੁਰ ਦੀ ਕੋਲ ਹੀ ਉੱਥੇ।
ਲਵ ਮੈਰਿਜ ਹੋਈ ਸੀ ਤੁਹਾਡੀ?
ਹਾਂਜੀ ਹਾਂ।
ਹੁਣ ਕੀ ਮੰਗ ਕਰਦੇ? ਪੁਲਿਸ ਵੀ ਆਈ ਹੈ ਇੱਥੇ।
ਮੰਗ ਬਸ ਜੋ ਕਾਨੂੰਨੀ ਕਾਰਵਾਈ ਬਣਦੀ ਕਰੋ ਇਹਦੇ ਤੇ।
ਤੁਹਾਡਾ ਸਾਰਾ ਰਜਿਸਟਰਡ ਹੋਇਆ ਵਿਆਹ?
ਹਾਂਜੀ ਹਾਂ ਬਿਲਕੁਲ, ਆ ਵੇਖੋ ਰਜਿਸਟਰਡ ਦੇ ਮੇਰੇ ਕੋਲੇ ਕਾਗਜ਼ ਨੇ, ਮੁੰਡਾ ਫਲ ਆ ਵੇਖੋ ਰਜਿਸਟਰਡ ਮੈਰਿਜ ਹੈ ਮੇਰੇ ਕੋਲ ਇੱਕ ਨੰਬਰ 'ਚ।
ਲੱਗਦਾ ਕਿ ਹੁਣ ਪੁਲਿਸ ਵੱਲੋਂ ਜਿਹੜਾ ਵਿਆਹ ਰਕਾਇਆ ਜਾਊਗਾ ਤੇ ਅਗਲੇ ਤੁਹਾਨੂੰ ਇਨਸਾਫ ਮਿਲੂਗਾ?
ਮੈਨੂੰ ਨਹੀਂ ਪਤਾ ਜੀ, ਹਜੇ ਤਾਂ ਆਪਾਂ ਤਾਂ ਕੁਛ
ਥੱਲੇ ਕਰ ਲਓ।
ਕਹਿ ਨਹੀਂ ਸਕਦੇਗੇ।
ਤੁਹਾਡੇ ਨਾਲ ਕੌਣ ਕੌਣ ਆਇਆ ਜੀ?
ਮੇਰੇ ਮੰਮੀ ਆਏ ਤੇ ਬਸ ਮੇਰਾ ਬੇਟਾ ਜੀ।
ਅੱਜ ਸਵੇਰੇ ਪਤਾ ਲੱਗਿਆ ਤੁਹਾਨੂੰ?
ਹਾਂਜੀ, ਆਈ ਸੀ।
ਤੁਹਾਡੀ ਲੜਕੀ ਦਾ ਵਿਆਹ ਸੀਗਾ, ਹੁਣ ਤੁਸੀਂ ਮੂੰਹ ਕਿਉਂ ਲੁਕੋ ਰਹੇ ਹੋ? ਕੀ ਗੱਲ ਹੋ ਗਈ?
ਆ ਜਿਹਦੇ ਨਾਲ ਪਹਿਲਾਂ ਮੈਰਿਜ ਉਹ ਨਾਲ ਆਏ ਹੋਏ ਆ ਜੀ।
ਹਾਂਜੀ।
ਅਸੀਂ ਇਹਨਾਂ ਦੇ ਘਰੇ ਵੀ ਗਏ ਆ ਜੀ।
ਆ ਤੁਹਾਡੇ ਗੁਆਂਢੀ ਨੇ, ਪਤਾ ਨਹੀਂ ਤੁਹਾਨੂੰ?
ਹਾਂਜੀ, ਘਰੇ ਗਈ ਹੈ ਕੁੜੀ ਜੀ।
ਹਾਂਜੀ, ਵੀਨਾ ਰਾਣੀ ਨਾਮ ਹੈ, ਜਾਣਦੇ।
ਇੱਕੋ ਮਹੱਲੇ ਦੇ ਤੁਸੀਂ?
ਹਾਂ, ਇੱਕੋ ਮਹੱਲੇ ਦੇ।
ਇੱਕੋ ਸ਼ਹਿਰ ਦੇ।
ਮਾਈ ਕਾਲਜ ਦੇ ਕੋਲ ਰਹਿੰਦੇ ਨੇ, ਮੁਲਤਾਨੀ ਗੇਟ ਮੈਂ।
ਮਾਤਾ ਜੀ, ਜੇ ਤੁਹਾਨੂੰ ਕੋਈ ਡਰ ਨਹੀਂਗਾ, ਫਿਰ ਮੂੰਹ ਕਿਉਂ ਲੁਕੋ ਰਹੇ ਹੋ?
ਮੂੰਹ ਕਿਉਂ ਲੁਕੋ ਰਹੇ ਹੋ? ਤੁਸੀਂ ਗਲਤ ਕੀਤਾ ਹੀ ਨਹੀਂ।
ਫਿਰ ਤੁਹਾਡੀ ਬੇਟੀ ਕਿੱਥੇ ਆ?
ਨਹੀਂ ਪੁੱਤ, ਕੋਈ ਨਹੀਂ।
ਹਾਂਜੀ, ਇਹ 112 ਤੇ ਕੰਪਲੇਂਟ ਆਈ ਸੀਗੀ, ਕੋਈ ਲੜਕੀ ਆ ਸੁਮੀਤਾ ਸ਼ਰਮਾ, ਤੇ ਉਹਦਾ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਿਆ ਹੈ। ਇਹ ਵੀ ਫਿਰੋਜ਼ਪੁਰ ਤੋਂ ਆ ਤੇ ਜਿਹੜਾ ਜਿਹਦੇ ਨਾਲ ਮੈਰਿਜ ਹੋਈ ਆ ਉਹ ਵੀ ਫਿਰੋਜ਼ਪੁਰ ਤੋਂ ਆ। ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਬਾਰਾ ਇੱਕ ਹੋਰ ਫਿਰੋਜ਼ਪੁਰ ਦੀ ਲੜਕੀ ਆ ਉਹਦੇ ਨਾਲ ਵਿਆਹ ਕਰਾ ਰਿਹਾ। ਉਹਦੇ ਸੰਬੰਧੀ ਇੱਥੇ 112 ਦੀ ਸੰਬੰਧ ਦੇ ਵਿੱਚ 112 ਦੀ ਟੀਮ ਆਈ ਸੀ ਕੰਪਲੇਂਟ ਤੇ। ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ। ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ। ਇੱਥੇ ਰਿਸ਼ਤੇਦਾਰ ਸੀਗੇ, ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਿਜ ਵਾਲੀ ਤੇ ਨਾ ਹੀ ਲੜਕਾ ਸੀਗਾ।
ਲੜਕੀ ਦੀ ਮਾਂ ਹੈਗੀ ਸੀ ਜੀ।
ਇੱਕ ਸਰ ਲੜਕੇ ਦੀ
ਲੜਕੀ ਦੀ ਮਾਂ ਹੈਗੀ ਸੀ।
ਆਨੰਦ ਕਾਰਜ ਕਰਦੇ ਦੀ ਵੀ ਪਿੰਡ ਧੱਲੇ ਕੇ ਪਿੰਡ ਦੀ ਵੀਡੀਓ ਆਈ ਹੈ।
ਲੜਕੀ ਦੀ ਮਾਂ ਹੈਗੀ ਸੀ।
ਉਹ ਵੀਡੀਓ ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈਂਦੇ ਆ, ਜੋ ਵੀ ਉਹਦੇ ਸੰਬੰਧੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਜੇਕਰ ਜਿਹੜੇ ਕੋਈ ਵੀ ਪਾਰਟੀ ਕੰਪਲੇਂਟ ਦਿੰਦੀ ਆ, ਜਿੱਥੇ ਵੀ ਕੰਪਲੇਂਟ ਦਿੰਦੀ ਆ, ਉਸ ਸੰਬੰਧੀ ਉਹਦੀ ਕਾਰਵਾਈ
ਵੈਰੀਫਾਈ ਕੀਤਾ ਕਿ ਲੜਕੀ ਦਾ ਪਹਿਲਾਂ ਵਿਆਹ ਹੋਇਆ ਸੀਗਾ? ਕੋਈ ਕਾਗਜ਼ ਦਿਖਾਏ ਇਹਨਾਂ ਨੇ?
ਇਸ ਸੰਬੰਧੀ ਤਾਂ ਜਾਂ ਤਾਂ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਏਗੀ, ਕੰਪਲੇਂਟ ਦੇਖ ਕੇ ਅਸੀਂ ਦੇਖ ਲੈਂਦੇ ਆ। ਜੋ ਕੀ ਹੈ ਕਿ ਇਹਨਾਂ ਦੀ ਜਿੱਥੇ ਵੀ ਬਣਦੀ ਆ ਕੰਪਲੇਂਟ ਉੱਥੇ ਕਾਰਵਾਈ ਕਰੋ।
ਸਰ, ਸਵੇਰ ਦੇ ਤਾਂ ਰੌਲਾ ਪਾਈ ਜਾਂਦੇ, ਕੰਪਲੇਂਟ ਪੁਲਿਸ ਨੂੰ ਦਿੱਤਾ ਹੈ, ਫੋਨ ਵੀ ਲਾਏ ਆ, ਪੁਲਿਸ ਵੀ ਆਈ ਆ।
ਨਹੀਂ, ਕੋਈ ਲਿਖਤੀ ਕੰਪਲੇਂਟ ਨਹੀਂ ਸਾਡੇ ਕੋਲੇ ਆਈ, ਜਾਂ ਜਿੱਥੇ ਇਹਨਾਂ ਦੀ ਪਹਿਲਾਂ ਮੈਰਿਜ ਹੋਈ ਹੈ ਉਹਦੇ ਸੰਬੰਧੀ ਵੈਰੀਫਾਈ ਕੀਤਾ ਜਾਊਗਾ, ਵੈਰੀਫਾਈ ਕਰਕੇ।
ਤੁਸੀਂ ਐਵੇਂ ਆ ਗਏ ਜੀ, ਅਸੀਂ ਪਾਇਆ ਤੇ ਤਾਂ ਹੀ ਆਏ ਜੀ।